ਸੋ ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਜ ਇੱਕ ਵੱਡਾ ਝਟਕਾ ਸਕੂਲ ਮੁਖੀਆਂ ਨੂੰ ਅਤੇ ਸਕੂਲ ਅਧਿਆਪਕਾਂ ਨੂੰ ਦਿੱਤਾ ਗਿਆ। ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਸ ਤਰ੍ਹਾਂ ਜਿਹੜਾ ਹੈਗਾ ਉਹ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ, ਕਈ ਸਕੂਲ ਤਾਂ ਜਿੱਥੇ ਗਿਣਤੀ ਜ਼ਿਆਦਾ ਹੋ ਸਕਦਾ ਇਸ ਤੋਂ ਵੀ ਜ਼ਿਆਦਾ ਜਿਹੜਾ ਜੁਰਮਾਨਾ ਉਹਨਾਂ ਅਧਿਆਪਕਾਂ ਨੂੰ ਪਿਆ ਹੋਊਗਾ, ਕਿਉਂਕਿ ਜੇ ਉਹ ਲੇਟ ਫੀਸ ਤੋਂ ਇਲਾਵਾ ਵੀ ਜੇਕਰ ਉਹਨਾਂ ਨੂੰ ਐਕਸਟਰਾ ਚਾਰਜ ਲੱਗਦੇ ਆ ਤਾਂ ਇਹ ਖਰਚਾ ਤੀਹ ਤੋਂ ਪੰਜਾਹ ਹਜ਼ਾਰ ਤੱਕ ਵੀ ਜਾ ਸਕਦਾ। ਸੋ ਕੀ ਹੈ ਜਾਣਕਾਰੀ, ਕਾਹਦਾ ਜੁਰਮਾਨਾ ਲਾਇਆ, ਸਾਂਝਾ ਕਰਦੇ ਹਾਂ ਤੁਹਾਡੇ ਨਾਲ। ਸੋ ਪੰਜਾਬ ਰਾਜ ਦੇ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਸਮੂਹ ਸਕੂਲ ਮੁਖੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸੈਸ਼ਨ ਚੌਵੀ ਪੱਚੀ ਲਈ ਨੌਵੀਂ ਅਤੇ ਗਿਆਰ੍ਹਵੀਂ ਸ਼੍ਰੇਣੀਆਂ ਦੇ ਵਿਦਿਆਰਥੀਆਂ ਦਾ ਨਤੀਜਾ ਔਨਲਾਈਨ ਅਪਲੋਡ ਕਰਨ ਲਈ ਮਿਤੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਜਿਹੜਾ ਉਹ ਸਕੂਲ ਪੱਧਰ 'ਤੇ ਹੀ ਦਿੱਤਾ ਗਿਆ ਸੀ। ਉਸ ਉਪਰੰਤ ਜਿਨ੍ਹਾਂ ਸਕੂਲਾਂ ਵੱਲੋਂ ਰਿਜ਼ਲਟ ਅਪਲੋਡ ਨਹੀਂ ਕੀਤਾ ਗਿਆ, ਉਹ ਸਕੂਲ ਦੋ ਸੌ ਰੁਪਏ ਪ੍ਰਤੀ ਵਿਦਿਆਰਥੀ ਲੇਟ ਫੀਸ ਨਾਲ, ਠੀਕ ਹੈ ਜੀ। ਸੋ ਦੋ ਸੌ ਰੁਪਏ ਇੱਕ ਬੱਚੇ ਦੇ ਜਿਹੜੇ ਉਹ ਲੱਗਣਗੇ। ਬਾਈ ਚਾਂਸ ਜੇਕਰ ਮੰਨ ਲਓ ਨੌਵੀਂ ਦੀ ਗਿਣਤੀ ਜੇਕਰ ਆਪਾਂ ਮੰਨੀਏ ਵੀ ਤੀਹ ਤੋਂ ਚਾਲੀ ਦੇ ਜਿਹੜੇ ਬੱਚੇ ਆ, ਅਤੇ ਇਸ ਤਰ੍ਹਾਂ ਹੀ ਪੰਜਾਹ ਸੱਠ ਬੱਚੇ, ਜੇ ਐਵਰੇਜ ਵੀ ਆਪਾਂ ਅੱਸੀ ਤੋਂ ਸੌ ਦੇ ਵਿੱਚ ਜੇਕਰ ਆਪਾਂ ਮੰਨ ਕੇ ਚੱਲੀਏ ਬੱਚੇ ਨੇ, ਤਾਂ ਜਿਵੇਂ ਜੇ ਸੌ ਬੱਚਾ ਮੰਨੀਏ ਤਾਂ ਦੋਸਤੋ ਵੀਹ ਹਜ਼ਾਰ ਰੁਪਈਆ ਉਹਨਾਂ ਸਕੂਲਾਂ ਨੂੰ ਪੈ ਚੁੱਕਿਆ ਸਮਝ ਲਓ, ਜਿਨ੍ਹਾਂ ਨੇ ਨੌਵੀਂ ਅਤੇ ਬਾਰ੍ਹਵੀਂ ਦੇ, ਸੋਰੀ ਗਿਆਰ੍ਹਵੀਂ ਦੇ ਅੰਕ ਜਿਹੜੇ ਉਹ ਅਪਲੋਡ ਨਹੀਂ ਕੀਤੇ। ਸੋ ਮਿਤੀ ਸੋਲਾਂ ਛੇ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਦਿੱਤਾ ਗਿਆ, ਸੋਲਾਂ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ। ਜ਼ਿਲ੍ਹਾ ਖੇਤਰੀ ਦਫ਼ਤਰਾਂ ਵਿਖੇ ਨਤੀਜਾ ਅਪਲੋਡ ਕਰ ਸਕਦੇ ਹਨ। ਸੋ ਉੱਥੇ ਜਾ ਕੇ ਜਿਹੜਾ ਹੋਊਗਾ ਉਹ ਅਪਲੋਡ ਕਰ ਸਕਦੇ ਜੀ। ਸੋ ਦੋ ਸੌ ਰੁਪਏ ਪ੍ਰਤੀ ਵਿਦਿਆਰਥੀ ਦੇ ਨਾਲ। ਪਰ ਜੇ ਇਸ ਤੋਂ ਵੀ ਜ਼ਿਆਦਾ ਲੇਟ ਹੁੰਦੇ ਆ ਦੇਖੋ ਦੋਸਤੋ, ਤਾਂ ਹੋਰ ਵੀ ਜ਼ਿਆਦਾ ਜਿਹੜਾ ਜੁਰਮਾਨਾ ਪੈਣਾ ਉਹ ਕਿੰਨਾ ਹੈ ਜਿਹੜਾ ਹੈਗਾ ਜੀ। ਧਿਆਨ ਵਿੱਚ ਆਇਆ ਹੈ ਕਿ ਬਹੁਤ ਸਾਰੇ ਸਕੂਲਾਂ ਵਿੱਚ ਅਜੇ ਤੱਕ ਵੀ ਨਤੀਜੇ ਫਾਈਨਲ ਸਬਮਿਸ਼ਨ ਨਹੀਂ ਕਰਵਾਇਆ ਗਿਆ। ਅਜਿਹੇ ਸਕੂਲ ਤੁਰੰਤ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਜ਼ਿਲ੍ਹਾ ਖੇਤਰੀ ਦਫ਼ਤਰਾਂ ਵਿਖੇ ਬੋਰਡ ਵੱਲੋਂ ਨਿਰਧਾਰਤ ਸ਼ਡਿਊਲ ਅਨੁਸਾਰ ਜੁਰਮਾਨਾ ਫੀਸ ਭਰ ਕੇ ਨਤੀਜੇ ਦੀਆਂ ਫਾਈਲਾਂ ਸਬਮਿਸ਼ਨ ਕਰਵਾਉਣ, ਤਾਂ ਜੋ ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਤੋਂ ਬਾਅਦ ਪੰਜ ਸੌ ਰੁਪਇਆ ਅਤੇ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਹਜ਼ਾਰ ਰੁਪਏ ਪ੍ਰਤੀ ਵਿਦਿਆਰਥੀ ਲੇਟ ਫੀਸ ਨਾਲ ਨਤੀਜਾ ਅਪਲੋਡ ਕਰਵਾਇਆ ਜਾ ਸਕੇਗਾ। ਸੋ ਦੋਸਤੋ ਦੇਖੋ, ਪੰਜ ਸੌ ਜਿਹੜਾ ਹੈਗਾ ਪੰਜਾਹ ਹਜ਼ਾਰ ਹੋ ਗਿਆ ਅਤੇ ਹਜ਼ਾਰ ਰੁਪਇਆ ਪੂਰਾ ਇੱਕ ਲੱਖ ਰੁਪਏ ਤੱਕ ਦਾ ਜਿਹੜਾ ਜੁਰਮਾਨਾ ਉਹ ਅਧਿਆਪਕਾਂ ਨੂੰ, ਸਕੂਲ ਮੁਖੀਆਂ ਨੂੰ ਪੈ ਸਕਦਾ ਜੇਕਰ ਉਹ ਅਜੇ ਵੀ ਸਮੇਂ ਸਿਰ ਆਪਣਾ ਕੰਮ ਨਾ ਕੀਤਾ ਗਿਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਅਧਿਆਪਕਾਂ ਨੂੰ, ਠੀਕ ਹੈ ਜੀ, ਜਿਨ੍ਹਾਂ ਨੇ ਅਜੇ ਤੱਕ ਵੀ ਅੰਕ ਜਿਹੜੇ ਅਪਲੋਡ ਨਹੀਂ ਕੀਤੇ, ਸੋ ਕਿਰਪਾ ਕਰਕੇ ਅੰਕ ਅਪਲੋਡ ਕਰ ਦਿਓ, ਕਿਉਂਕਿ ਫਿਰ ਉਸ ਤੋਂ ਬਾਅਦ ਜੁਰਮਾਨੇ 'ਤੇ ਜੁਰਮਾਨਾ ਪੈਣ ਕਰਕੇ ਉਹ ਜਿਹੜਾ ਪੂਰੇ ਦਾ ਪੂਰਾ ਜਿਹੜਾ ਹੈਗਾ ਬਰਡਨ ਹੋਊਗਾ ਜਾਂ ਉਹ ਜੁਰਮਾਨਾ ਹੋਊਗਾ, ਅਧਿਆਪਕਾਂ ਨੂੰ ਅਤੇ ਸਕੂਲ ਮੁਖੀ ਨੂੰ ਆਪਣੇ ਜੇਬ ਦੇ ਵਿੱਚੋਂ ਦੇਣਾ ਪਊਗਾ, ਠੀਕ ਹੈ ਜੀ, ਕਿਉਂਕਿ ਇਹ 'ਚ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਪਰ ਪ੍ਰਤੀ ਵਿਦਿਆਰਥੀ ਲੇਟ ਫੀਸ ਨਾਲ ਹੀ ਨਤੀਜਾ ਅਪਲੋਡ ਕਰਵਾਇਆ ਜਾਏਗਾ ਜਾ ਸਕੇ। ਨਤੀਜਾ ਅਪਲੋਡ ਨਾ ਕਰਵਾਉਣ ਦੀ ਸੂਰਤ ਵਿੱਚ ਅਜਿਹੇ ਸਕੂਲ ਦੇ ਵਿਦਿਆਰਥੀ ਸੈਸ਼ਨ ਪੱਚੀ ਛੱਬੀ ਲਈ ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਵਿੱਚ ਇੰਪੋਰਟ ਨਹੀਂ ਹੋ ਸਕਣਗੇ, ਜਿਸ ਦੀ ਸਮੁੱਚੀ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੋਵੇਗੀ। ਸੋ ਦੋਸਤੋ, ਇਸ ਤੋਂ ਪਹਿਲਾਂ ਕਿ ਤੁਹਾਨੂੰ ਇੱਕ ਹੋਰ ਵੱਡਾ ਝਟਕਾ ਲੱਗੇ, ਅਜੇ ਵੀ ਟਾਈਮ ਹੈ ਕਿ ਦੋ ਸੌ ਰੁਪਏ ਲੇਟ ਫੀਸ ਦੇ ਨਾਲ ਚਲੋ ਜੇ ਦਸ ਵੀਹ ਹਜ਼ਾਰ ਰੁਪਏ ਵੀ ਬਣਦਾ ਤਾਂ ਤੁਸੀਂ ਜੁਰਮਾਨਾ ਭਰ ਕੇ ਆਪਣਾ ਅੰਕ ਅਪਲੋਡ ਕਰ ਦਿਓ। ਸੋਲਾਂ ਤਰੀਕ ਤੱਕ ਦਾ ਸਮਾਂ ਹੈ। ਨਹੀਂ ਦੋਸਤੋ, ਇਸ ਤੋਂ ਬਾਅਦ ਪੰਜ ਸੌ ਰੁਪਈਆ ਅਤੇ ਉਸ ਤੋਂ ਬਾਅਦ ਹਜ਼ਾਰ ਰੁਪਏ ਜਿਹੜਾ ਉਹ ਪਰ ਬੱਚੇ ਦੇ ਹਿਸਾਬ ਨਾਲ ਤੁਹਾਨੂੰ ਜੁਰਮਾਨਾ ਪਊਗਾ। ਸੋ ਜਿਹੜੀ ਰਕਮ ਬਹੁਤ ਵੱਡੀ, ਜਿਹੜੀ ਪੰਜਾਹ ਤੋਂ ਲੱਖ ਤੱਕ ਜਿਹੜੀ ਉਹ ਰਕਮ ਬਣ ਸਕਦੀ ਹੈ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਸਾਰੇ ਹੀ ਉਹਨਾਂ ਅਧਿਆਪਕਾਂ ਦੇ ਨਾਲ, ਸਕੂਲ ਮੁਖੀਆਂ ਦੇ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਅਧਿਆਪਕ ਕਿੱਤੇ ਨਾਲ ਸੰਬੰਧ ਰੱਖਦੇ ਆ, ਸੋ ਤਾਂ ਕਿ ਉਹਨਾਂ ਨੂੰ ਇਸ ਜੁਰਮਾਨੇ ਤੋਂ ਜਿਹੜਾ ਉਹ ਨਿਜਾਤ ਮਿਲ ਸਕੇ। ਭਾਵ ਹੁਣ ਜੁਰਮਾਨਾ ਤਾਂ ਭਰਨਾ ਪੈਣਾ, ਪਰ ਹੋ ਸਕਦਾ ਥੋੜ੍ਹਾ ਬਹੁਤ ਘੱਟ ਜੇ, ਦਸ ਵੀਹ ਹਜ਼ਾਰ ਵਿੱਚ ਸਰ ਸਕਦਾ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਤੇ ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।